hello everyone welcome to the amers institute in this video we will discuss about the 16 important formulas of current electricity i know this chapter is very easy from all the chapters but each and every formula from this chapter is very important so let's revise formulas of this chapter our first formula is electric current ਸਾਨੂੰ ਫਸਟ ਆਫ ਆਲ ਇਹ ਪਤਾ ਹੋਣਾ ਚਾਹੀਦਾ ਵਾਡੀ ਮੀਨ ਬਾਈ ਕਰੰਟ ਅਸੀਂ ਕਰੰਟ ਨੂੰ ਕਿਵੇਂ ਡਿਫਾਈਨ ਕਰਾਂਗੇ ਕਰੰਟ ਕਰੰਟ ਇਜ਼ ਇਕੁਅਲ ਟੂ ਡੀਕੀ अपॉन ਡੀਟੀ ਥੈਟ ਮੀਨਸ ਰੇਟ ਆਫ ਫਲੋ ਆਫ ਚਾਰਜ ਐਂਡ ਡ੍ਰੀਫਟ ਵੈਲੋਸਿਟੀ ਡ੍ਰੀਫਟ ਵੈਲੋਸਿਟੀ ਇਜ਼ ਵੈਰੀ ਇੰਪੋਰਟੈਂਟ ਟਾਪਿਕ ਫਰੋਮ ਦਿਸ ਚੈਪਟਰ ਇਹਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਡ੍ਰੀਫਟ ਵੈਲੋਸਿਟੀ ਦਾ ਕਨਸੈਪਟ ਐਂਡ ਬੀ ਡੀ ਇਜ਼ ਇਕੁਅਲ ਟੂ ਮਾਈਨਸ ਈ ਕੈਪੀਟਲ ਈ ਡਿਵਾਈਡ ਬਾਈ ਐਮ ਇੰਟੂ ਟਾਰਕ ਇਥੇ ਟਾਰਕ ਕੀ ਹੈਗਾ ਫੋਰਸ ਇੰਟੂ perpendicular distance aayega and e ki hai electric field small e ki hai charge on electron m kya hoga mass of the electron aju and relation between vd and i that means drift velocity and current de vich ki relation hai we should know i is equals to n a e vd n kya number of electrons and electron mobility electron mobility the concept evisanu pata hona chahiye to mu is equals to vd divide by ਇਟ ਥੈਟ ਮੀਨਸ ਡ੍ਰਿਫਟ ਵੈਲੋਸਿਟੀ ਨੂੰ ਅਸੀਂ ਇਲੈਕਟ੍ਰੋ ਇਲੈਕਟ੍ਰਿਕ ਫੀਲਡ ਦੇ ਨਾਲ ਡਿਵਾਈਡ ਕਰ ਦਾਂਗੇ ਵੀ ਵਿਲ ਗੈਟ ਇਲੈਕਟ੍ਰੋਨ ਮੋਬਿਲਿਟੀ ਐਂਡ ਕਰੰਟ ਡੈਂਸਿਟੀ ਕਰੰਟ ਡੈਂਸਿਟੀ ਦੇ ਉੱਤੇ ਦੋ ਫਾਰਮੂਲੇ ਦੋਨੋਂ ਸਾਨੂੰ ਪਤਾ ਹੋਣੀ ਚਾਹੀਦੀ ਦੋਨੋਂ ਇੰਪੋਰਟੈਂਟ ਨੇ ਕਰੰਟ ਡੈਂਸਿਟੀ ਨੂੰ ਅਸੀਂ ਡਿਸਕ੍ਰਾਈਬ ਕਿਵੇਂ ਕਰਦੇ ਹਾਂ ਜੇ ਦੇ ਨਾਲ ਐਂਡ ਜੇ ਇਸ ਇਕਵਲ ਟੂ ਆਈ ਡਿਵਾਈਡ ਬਾਈ ਏ ਆਈ ਕੀ ਹੈ ਇੱਥੇ ਕਰੰਟ ਹੈ ਐਂਡ ਏ ਕੀ ਹੈ ਏਰੀਆ ਤੇ ਸਿਮਿਲਰਲੀ ਕਰੰਟ ਦਾ ਵੀ ਫਾਰਮੂਲਾ ਇੱਕ ਇਨ ਦਾ ਫਾਰਮ ਆਫ ਕਰੰਟ ਡੈਂਸਿਟੀ ਆਈ ਇਸ ਇਕਵਲ ਟੂ ਇੰਟੀਗ੍ਰੇਸ਼ਨ ਜੇ ਡਾਟ ਡੀ j.d a ਇਹ ਵੀ ਸਾਨੂੰ ਯਾਦ ਹੋਣਾ ਚਾਹੀਦਾ ਐਂਡ ਨੈਕਸਟ ਫਾਰਮੂਲਾ ਓਮਜ਼ ਲਾ ਬੀ ਇਕਵਲਸ ਟੂ ਆਈ ਆਰ ਐਂਡ ਰੈਜ਼ਿਸਟੈਂਸ ਆਰ ਇਸ ਇਕਵਲਸ ਟੂ ਰੋ ਐਲ ਅਪਾਨ ਏ ਵੀ ਸ਼ੁੱਡ ਨੋ ਰੈਜ਼ਿਸਟੈਂਸ ਕਿਹੜੇ ਕਿਹੜੇ ਫੈਕਟਰਸ ਦੇ ਉੱਪਰ ਡਿਪੈਂਡ ਹੁੰਦੀ ਆ ਲੈਂਥ ਦੇ ਨਾਲ ਏਰੀਆ ਦੇ ਨਾਲ ਐਂਡ ਨੇਚਰ ਆਫ ਮਟੀਰੀਅਲ ਦੇ ਨਾਲ ਰੈਜ਼ਿਸਟੈਂਸ ਦੇ ਉੱਪਰ ਕਿਵੇਂ ਇਫੈਕਟ ਪੈਂਦਾ ਐਂਡ ਟੈਂਪਰੇਚਰ ਦੇ ਨਾਲ ਰੈਜ਼ਿਸਟੈਂਸ ਦੇ ਉੱਪਰ ਕਿਵੇਂ ਫਰਕ ਪੈਂਦਾ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕੰਡਕਟਿਵਿਟੀ ਕੀ ਹੈ ਕੰਡਕਟਿਵਿਟੀ ਸਿਗਮਾ ਇਜ਼ ਇਕੁਅਲ ਟੂ 1 ਅਪਨ ਰੋ ਹੁਣ ਰੋ ਕੀ ਹੈ ਰੋ ਇਜ਼ ਦਰ ਰੈਜ਼ਿਸਟਿਵਿਟੀ ਪਰ ਰੈਜ਼ਿਸਟਿਵਿਟੀ ਵੀ ਕਿਹੜੇ ਕਿਹੜੇ ਫੈਕਟਰਸ ਉੱਪਰ ਡਿਪੈਂਡ ਕਰਦੀ ਆ ਪਤਾ ਹੋਣਾ ਚਾਹੀਦਾ ਸਾਨੂੰ ਐਂਡ ਇਲੈਕਟ੍ਰਿਕ ਪਾਵਰ P is equals to rate of work done P is equals to W upon T P is equals to I square R P is equals to VI ਇਹ ਬੇਸਿਕਲੀ ਅਸੀਂ ਇਹਲਾ ਫਾਰਮੂਲਾ ਯੂਜ਼ ਕਰਕੇ ਇਹਦੇ ਜਿਹੜੇ ਪਾਵਰ ਦੇ ਫਾਰਮੂਲਾਸ ਨੇ ਡਿਫਰੈਂਟ ਡਿਫਰੈਂਟ ਫਾਰਮਸ ਦੇ ਵਿੱਚ ਬਣਾ ਸਕਦੇ ਆ ਅਕੋਰਡਿੰਗ ਟੂ ਆਰ ਨਿਊਮੈਰੀਕਲ ਐਂਡ ਰੈਜ਼ਿਸਟੈਂਸ ਇਨ ਸੀਰੀਜ਼ R is equals to R1 plus R2 plus R3 ਐਂਡ ਸੋ ਆਨ ਐਂਡ ਸੀਰੀਜ਼ ਦੇ ਵਿੱਚ ਰੈਜ਼ਿਸਟੈਂਸ ਡਾਇਰੈਕਟਲੀ ਐਡ ਹੁੰਦੀ ਆ ਐਂਡ ਪੈਰਲਲ ਦੇ ਵਿੱਚ 1 ਅਪਨ ਲਗਾ ਕੇ ਅਸੀਂ ਫਾਰਮੂਲਾ ਇਸ ਤਰੀਕੇ ਨਾਲ ਬਣੂਗਾ ਇਹ ਐਂਡ ਇਨ ਸੀਰੀਜ਼ ਕੰਬੀਨੇਸ਼ਨ ਵੀ ਮਸਟ ਨੋ ਅਬਾਊਟ ਕਰੰਟ ਐਂਡ ਵੋਲਟੇਜ ਸੀਰੀਜ਼ ਦੇ ਵਿੱਚ ਕਰੰਟ ਸੇਮ ਰਹੂਗਾ ਬਟ ਵੋਲਟੇਜ ਕੀ ਹੋਜੂ ਡਿਵਾਈਡ ਹੋਜੂ ਠੀਕ ਹੈ ਜੀ ਵੋਲਟੇਜ ਡਿਵਾਈਡ ਹੋ ਜੂ ਰੈਜ਼ਿਸਟੈਂਸ ਤੁਹਾਡੀ R1 R2 R3 ਬਣੂਗੀ ਅਕ੍ਰੋਸ ਰੈਜ਼ਿਸਟਰਸ ਐਂਡ ਕਰੰਟ ਕੀ ਰਹੂਗਾ ਸੇਮ ਰਹੂਗਾ ਬਟ ਇਨ ਪੈਰਲਲ ਕੰਬੀਨੇਸ਼ਨ ਪੈਰਲਲ ਦੇ ਵਿੱਚ ਕਿਹੜੀ ਚੀਜ਼ ਸੇਮ ਰਹਿੰਦੀ ਆ ਪੋਟੈਂਸ਼ੀਅਲ ਡਿਫਰੈਂਸ ਪੋਟੈਂਸ਼ੀਅਲ ਡਿਫਰੈਂਸ ਰਿਮੇਨਸ ਸੇਮ ਬਟ ਕਰੰਟ ਕੀ ਹੋ ਜੂ ਡਿਵਾਈਡ ਹੋ ਜੂ ਇਹ ਵੀ ਸਾਨੂੰ ਟਰਮਸ ਪਤਾ ਹੋਣੀਆਂ ਚਾਹੀਦੀਆਂ ਨੇ ਐਂਡ ਨੈਕਸਟ ਇਜ਼ ਇੰਟਰਨਲ ਰੈਜ਼ਿਸਟੈਂਸ ਫਾਰਮੂਲਾ ਫਾਰ ਇੰਟਰਨਲ ਰੈਜ਼ਿਸਟੈਂਸ ਇਜ਼ A ਸਮਾਲ R A V 1 ਕੈਪੀਟਲ R ਐਂਡ ਇਨ ਦਾ ਫਾਰਮ ਆਫ ਅਗਰ ਅਸੀਂ ਕਰੰਟ ਫਾਈਂਡ ਕਰਨਾ V ਕੀ ਹੈ IR ਹੈ I ਕਿਸ ਦੇ ਇਕੁਅਲ ਟੂ ਪੋਟੈਂਸ਼ੀਅਲ ਡਿਫਰੈਂਸ ਡਿਵਾਈਡ ਬਾਈ ਰੈਜ਼ਿਸਟੈਂਸ ਇੱਥੇ ਅਸੀਂ ਟੋਟਲ ਰੈਜ਼ਿਸਟੈਂਸ ਦੀ ਵੈਲਿਊ ਪੁੱਟ ਕਰ ਦਾਂਗੇ ਠੀਕ ਹੋ ਗਿਆ ਨੈਕਸਟ ਹੈ ਕਿਰਚოფਸ ਲਾਅ ਐਂਡ ਹਾਊ ਮੈਨੀ ਲਾਅਸ ਆਰ ਥੇਅਰ ਦੋ ਲਾਅ ਨੇ ਕਿਰਚਫ ਦੇ ਇੱਕ ਫਸ ਲਾਅ ਹੈ ਇੱਕ ਸੈਕੰਡ ਲਾਅ ਹੈ ਫਸਟ ਲਾਅ ਦੇ ਵਿੱਚ ਕੀ ਟੋਟਲ ਕਰੰਟ ਜ਼ੀਰੋ ਸੈਕੰਡ ਦੇ ਵਿੱਚ ਟੋਟਲ ਪੋਟੈਂਸ਼ੀਅਲ ਡਿਫਰੈਂਸ 0 ਐਂਡ ਮੀਟਰ ਬ੍ਰਿਜ ਮੀਟਰ ਬ੍ਰਿਜ ਦੇ ਵਿੱਚ ਯਾਦ ਕਰੋ ਅਸੀਂ ਅਨਨੋਨ ਰੈਜ਼ਿਸਟੈਂਸ ਲਗਾਣੇ ਆ ਉੱਪਰ unknown resistance ਦੀ ਅਸੀਂ resistance ਫਾਈਂਡ ਕਰਨੇ ਵੀ ਕਿੰਨੀ ਵੈਲਿਊ ਕਿੰਨੀ resistance ਉਹ ਸਰਕਟ ਦੇ ਵਿੱਚ ਕੀ ਕਰ ਰਿਹਾ ਹੈਗਾ ਪ੍ਰੋਡਿਊਸ ਕਰ ਰਿਹਾ ਐਂਡ this x is unknown resistance ਜਿਸ ਦੀ ਸਾਨੂੰ resistance ਨਹੀਂ ਪਤਾ ਕਿ ਉਹ ਕਿੰਨੀ ਓਮ resistance ਕੀ ਕਰ ਰਿਹਾ ਹੈਗਾ ਠੀਕ ਹੈ ਉਹਦੇ ਵਿੱਚ ਪ੍ਰੋਵਾਈਡ ਕਰ ਰਿਹਾ ਸਰਕਟ ਦੇ ਵਿੱਚ ਐਂਡ ਐਂਡ ਫਾਰਮੂਲਾ ਇਜ਼ x is r 100 l, l l l ਕਿ ਆ ਗਿਆ ਦੇ ਵਿੱਚ ਲੈਂਥ ਆਫ ਦਾ ਵਾਇਰ ਆ ਗਿਆ ਤੇ ਐਂਡ ਤੁਹਾਡੀ ਜਿਹੜੀ ਆ ਆਰ ਹੈ ਇਹ ਨੋਨ resistance ਹੈ ਜਿਹੜੀ ਅਸੀਂ ਉਹਦੇ ਵਿੱਚ ਅਪਲਾਈ ਕਰ ਰਹੇ ਹਾਂਗੇ ਐਂਡ ਨੈਕਸਟ ਵਨ ਆਫ ਦਾ ਮੋਸਟ ਇੰਪੋਰਟੈਂਟ ਟਾਪਿਕ ਟੈਂਪਰੇਚਰ ਅਸੀਂ ਜਰਨਲੀ ਇਹ ਜਿਹੜਾ ਫਾਰਮੂਲਾ ਨੂੰ ਛੱਡ ਦਿੰਨੇ ਆਂਗੇ ਕਿਉਂਕਿ ਇਹ ਜਿਹੜਾ ਚੈਪਟਰ ਹੈਗਾ ਸੈਕੰਡ ਇਹਦੇ ਵਿੱਚ ਉਹ ਲਾਸਟ ਦੇ ਵਿੱਚ ਪਿਆ ਇਹ ਟੈਂਪਰੇਚਰ ਵਾਲਾ ਅਸੀਂ ਇਹਨੂੰ ਛੱਡ ਦਿੰਨੇ ਆਂ ਬਈ ਇਹਨੇ ਕਿਹੜਾ ਆਉਣਾਗਾ ਬਟ ਮੇਰੇ ਐਗਜ਼ਾਮ ਦੇ ਵਿੱਚ ਵੀ ਪਲੱਸ 2 ਦੇ ਵਿੱਚ ਇਹ ਵਾਲਾ ਜਿਹੜਾ ਫਾਰਮੂਲਾ ਇਹਦਾ ਨੰਮਰਿਕਲ 3 ਮਾਰਕਸ ਦਾ ਪੇਪਰ ਦੇ ਵਿੱਚ ਆਇਆ ਸੀ ਤੇ ਇਹ ਤੁਸੀਂ ਨਹੀਂ ਛੱਡਣਾ θ r r0 r 100 r0 100 ਇਹ ਫਾਰਮੂਲਾ ਵੀ ਅਸੀਂ ਕੀ ਕਰਨਾਗਾ ਯਾਦ ਕਰਨਾਗਾ so these are the 16 most important formulas of our unit current electricity i hope these formulas are clear to you like share and comment the video and also share this video with your other classmates vi, per second thank you to all of you